SSP ਪਟਿਆਲਾ ਤੇ ਉਹਦੀ ਟੀਮ ਸਭ ਤੋਂ ਪਹਿਲਾਂ ਤੋਂ ਵਧਾਈ ਦੇ ਪਾਤਰ ਹੈਗੇ ਕਿ ਉਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਗੈਂਗ ਹੈਗਾ ਇੰਟਰਨੈਸ਼ਨਲ ਗੈਂਗ ਹੈਗਾ ਉਹਨੂੰ ਬਸਟ ਕੀਤਾ ਹੈਗਾ ਜਿਹਦੇ ਚ SSP SSP ਪਟਿਆਲਾ ਤੇ SPD ਪਟਿਆਲਾ SP City DSP ਸਤਨਾਮ ਐਂਡ CI ਇੰਚਾਰਜ ਐਂਡ SHO ਕੋਤਵਾਲੀ ਇਹਨਾਂ ਨੇ ਇੱਕ ਬਹੁਤ ਵੱਡਾ ਗੈਂਗ ਜਿਹੜਾ ਬਸਟ ਕੀਤਾ ਹੈਗਾ ਐਂਡ ਉਹਦੇ ਚ ਨਾ ਤਕਰੀਬਨ 9 ਗੈਂਗ ਮੈਂਬਰ ਸੀਗੇ ਤੇ ਉਹਦੇ ਚ ਨਾ 8 ਬੰਦੇ ਅਰੈਸਟ ਕਰਨ ਚ ਕਾਮਯਾਬ ਹੋਏ ਤੇ ਜਿਹੜਾ ਇਹ ਗੈਂਗ ਹੈਗਾ ਗੋਲਡੀ ਡੀਲੋ ਐਂਡ ਬੋਬੀ ਮਾਹੀ ਉਹ ਬਾਹਰ ਬੈਠ ਕੇ ਇਹਨੂੰ ਚਲਾ ਰਹੇ ਸੀਗੇ ਜਿਹੜਾ ਆਮ ਲੋਕਾਂ ਨੂੰ ਜਾਂ ਉਹਨੂੰ ਕਹਿੰਦੇ ਐਕਸਟਰਸ਼ਨ ਜਾਂ ਟਾਰਗੇਟ ਕਿਲਿੰਗ ਇਹੋ ਜਿਹੇ ਟਾਰਗੇਟ ਹੈ ਜਿਹੜੇ ਸੈੱਟ ਕਰਦੇ ਸੀਗੇ ਐਂਡ ਉਹਦੇ ਚ ਨਾ ਟੋਟਲ 9 ਪਿਸਟਲ 10 ਪਿਸਟਲ ਅਸੀਂ ਰਿਕਵਰ ਕੀਤੇ ਆ 올 ਆਨ ਵੈਰੀ ਸਪੈਸਟਿਕੇਟਡ ਵੈਪਨ ਜਿਹੜਾ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਐਂਡ ਸਭ ਤੋਂ ਜਿਹੜੀ ਚੰਗੀ ਗੱਲ ਹੈਗੀ ਹੈ ਜਦੋਂ ਇਹ 28 ਤਾਰੀਖ ਨੂੰ ਇੱਕ ਮਰਡਰ ਹੋਇਆ ਸੀਗਾ ਕੋਤਵਾਲੀ ਏਰੀਆ 'ਚ ਐਸਐਚਓ ਕੰਸਰਨ ਕੋਤਵਾਲੀ ਤੇ ਡੀਐਸਪੀ ਸਿਟੀ ਨੇ ਬਹੁਤ ਹੀ ਸੰਜੀਦਗੀ ਨਾਲ ਉਸ ਮਸਲੇ ਨੂੰ ਹੱਲ ਕੀਤਾ ਤੇ ਫਰਦਰ ਇਹ ਜਿਹੜਾ ਹੈਗਾ ਇਹ ਗੈਂਗ ਬਸਟ ਕਰਨ 'ਚ ਐਸੀ ਕਾਮਯਾਬ ਹੋਏ ਐਂਡ ਇਹਦੇ 'ਚ ਨਾ ਅਸੀਂ 111 ਬੀਐਨਐਸ ਮੇ ਐਫਆਈਆਰ ਰਜਿਸਟਰਡ ਕੀਤੀ ਹੈ ਉਸ ਤੋਂ ਪਹਿਲਾਂ ਇਹਨਾਂ ਨੂੰ ਮਰਡਰ ਕੇਸ ਮੇ ਵੀ ਅਸੀਂ ਰੈਸਟ ਪਾਈ ਹੈ ਐਂਡ ਅੱਜ ਇਹਨਾਂ ਨੂੰ ਅਸੀਂ ਕੋਰਟ 'ਚ ਪੇਸ਼ ਕਰਕੇ ਫਰਦਰ ਜਿਹੜਾ ਰਿਮਾਂਡ ਲੈ ਕੇ ਫਰਦਰ ਅਸੀਂ ਪੁਸ਼ਟੀ 'ਚ ਕਰਾਂਗੇ ਸਰ ਇੱਕ ਛੋਟੇ ਮੁੰਡਾ ਦੇ ਨੌਜਵਾਨ ਹੈ ਜਾਂ ਕੀ ਵੀ ਅੱਗੇ ਗੈਂਗ ਇਹ ਬਹੁਤ ਹੀ ਚਿੰਤਾਜਨਕ ਗੱਲ ਹੈ ਕਿ ਜਿਹੜਾ ਅਸੀਂ ਇਹਨਾਂ ਦਾ ਰਿਕਾਰਡ ਹੈਗਾ ਦੋ ਤਿੰਨ ਬੰਦ ਨੂੰ ਬੰਦਿਆਂ ਨੂੰ ਛੱਡ ਕੇ ਬਾਕੀ ਜਿਹੜੇ ਫਲੈਸ਼ ਹੈਗੇ ਐਂਡ ਇਹਨਾਂ ਨੂੰ ਬਹੁਤ ਛੋਟਾ ਛੋਟੇ ਲਾਲਚ ਦੇ ਕੇ ਮਤਲਬ ਇਹਨਾਂ ਨੂੰ ਕ੍ਰਾਈਮ ਵਾਲੀ ਸਾਈਡ ਲੈ ਕੇ ਮਤਲਬ ਆਇਆ ਜਾਂਦਾ ਹੈ ਐਂਡ ਉਸ ਤੋਂ ਬਾਅਦ ਬਾਅਦ ਚ ਇਹਨਾਂ ਨੂੰ ਕੋਈ ਛੋਟਾ ਮੋਟਾ ਲਾਲਚ ਦੇ ਕੇ ਬਾਅਦ ਜਦੋਂ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਬਾਕੀ ਇਹਨਾਂ ਨੂੰ ਬਾਅਦ ਚ ਕੋਈ ਪੈਸਾ ਨਹੀਂ ਮਿਲਦਾ ਕਿਉਂਕਿ ਅਸੀਂ ਪਹਿਲਾਂ ਵੀ ਇਹੋ ਜਿਹੇ ਕਾਫੀ ਕੇਸ ਟਰੇਸ ਕੀਤੇ ਬਟ ਜਦੋਂ ਇੱਕ ਵਾਰ ਬੰਦੇ ਦਾ ਕ੍ਰਿਮੀਨਲ ਰਿਕਾਰਡ ਬਣ ਜਾਂਦਾ ਹੈ ਜਾਂ ਕੋਈ ਹਨੀਸ ਕ੍ਰਾਈਮ ਉਸ ਤੋਂ ਕਰਾ ਲੈਂਦੇ ਕਿ ਇਹੋ ਜਿਹੇ ਬੰਦਾ ਦੀ ਇਹੋ ਜਿਹੇ ਬੱਚਿਆਂ ਦੀ ਮਜਬੂਰੀ ਹੋ ਜਾਂਦੀ ਹੈ ਇਹੋ ਜਿਹੇ ਬੰਦੇ ਫਿਰ ਉਹਨਾਂ ਨੂੰ ਮਿਸਯੂਜ਼ ਕਰਦੇ ਸਪੈਸ਼ਲੀ ਕਰਦੀ ਕੋਈ ਨਸ਼ਾ ਤਸਕਰੀ ਵੀ ਕਰਦੇ ਮਤਲਬ ਕਹਿ ਨਹੀਂ ਸਕਦੇ ਹਜੇ ਕਿਉਂਕਿ ਹਜੇ ਤੋਂ ਅਸੀਂ ਅਰੈਸਟ ਕੀਤਾ ਹੈਗਾ ਬਾਕੀ ਕਾਫੀ ਬੰਦੇ ਤਾਂ ਫਰੇਸੀ ਹੈਗੇ ਇਹਦੇ ਵਿੱਚ ਜੇ ਜੇ ਅਸੀਂ ਅਰੈਸਟ ਕੀਤੇ ਸਰ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਦਾ ਨੈਕਸਸ ਚੱਲ ਰਿਹਾ ਹੈ ਵਿਦੇਸ਼ਾਂ ਤੋਂ ਉਸ ਦੇ ਨਾਲ ਇੱਕ ਪੂਸਲੀ ਕਬੱਡੀ ਚਰਉਦੀ ਹੈ ਇਸ ਨੂੰ ਕਿਸ ਤਰ੍ਹਾਂ ਟਰੈਪ ਕੀਤਾ ਜਾਏਗਾ ਕਿਉਂਕਿ ਲਗਾਤਾਰ ਜਿਹੜੇ ਵਿਦੇਸ਼ਾਂ ਵਿੱਚ ਅਸੀਂ ਬਿਲਕੁਲ ਤੁਹਾਡੀ ਗੱਲ ਠੀਕ ਹੈ ਬਟ ਪੰਜਾਬ ਪੁਲਿਸ ਇਸ ਚੀਜ਼ ਵਾਸਤੇ ਮਤਲਬ ਇੱਕਦਮ ਰੈਡੀ ਹੈਗੀ ਐਂਡ ਤਾਈਓ ਇਹ ਜਿਹੜੀ ਪੁਲਿਸ ਨੇ ਇਹਨਾਂ ਮਤਲਬ ਇੱਕਦਮ ਤਤਪਰ ਕਾਰਵਾਈ ਕਰਦੇ ਹੋਏ ਤੁਸੀਂ ਦੇਖਿਆ ਹੋਣਾ ਕਿ ਕੰਪਲੀਟਲੀ ਜਿਹੜਾ ਇਹ ਗੈਂਗ ਸੀਗਾ ਇਹ ਬਸਟ ਹੋਇਆ ਐਂਡ ਸਪਸਟਿਕੇਟਡ ਵੈਪਨ ਐ ਰਿਕਵਰ ਹੋਏ ਐ ਅੰਡੇ ਗੈਂਗ ਦੇ ਜਿਹੜੇ ਇਹਦੇ ਮੇਨ ਮੈਂਬਰ ਹੈਗੇ ਮੇਨ ਸ਼ੂਟਰ ਹੈਗੇ ਜਿਹੜੇ ਅਸੀਂ ਅਰੈਸਟ ਕੀਤੇ ਹੈਗੇ ਜਿਹੜੀ ਜਿਹੜੀ ਗੱਲ ਦਾ ਸਰ ਪੰਜਾਬ ਦਿੱਤਾ ਇਹਨਾਂ ਨੇ ਪਿਛਲੇ ਦਿਨਾਂ ਚ ਇਹਨਾਂ ਕੋਲੇ ਸੀ ਕਿ ਗੱਲ ਪਤਾ ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਕਿ ਜੇ ਤੁਸੀਂ ਵੈਪਨ ਦਾ ਦੇਖੋਗੇ ਮਾਰਕਾ ਦੇਖੋਗੇ ਬਹੁਤ ਹੀ ਸਪੈਸਟੀਕੇਟਡ ਵੈਪਨ ਹੈਗੇ ਇਹ ਇੱਕ ਦੋ ਵੈਪਨ ਅਸੀਂ ਕਹਿ ਸਕਦੇ ਹਾਂ ਕਿ ਇਹ ਵਾਇਆ ਪਾਕਿਸਤਾਨ ਵੀ ਆ ਸਕਦੇ ਬਾਕੀ ਇਨਵੈਸਟੀਗੇਸ਼ਨ ਚ ਇਹ ਅਸੀਂ ਦੱਸ ਸਕਦੇ ਹਾਂ ਇਹਨਾਂ ਦਾ ਜਿਹੜਾ ਕ੍ਰਾਈਮ ਦੇ ਰਿਗਾਰਡਿੰਗ ਹੈ ਇਹਨਾਂ ਨੇ ਪਾਤੜਾ ਮੇਂ ਪਿੱਛੇ ਫਾਇਰਿੰਗ ਕਰਵਾਈ ਸੀਗੀ ਉਹਦੇ ਚ ਵੀ ਅਸੀਂ ਉਹ ਆਇਡੈਂਟੀਫਾਈ ਕੀਤੀ ਸੀਗੇ ਬੰਦਿਆਂ ਨੂੰ ਫੜਿਆ ਸੀਗਾ ਉਸ ਤੋਂ ਬਾਅਦ ਇੱਕ ਰਾਜਪੁਰਾ ਚ ਕਰਾਈ ਸੀਗੀ ਐਂਡ ਕਾਫੀ ਜਿਹੜੀ ਇਹ ਵਾਰਦਾਤ ਹੈ ਪੁਲਿਸ ਨੇ ਹੋਣ ਤੋਂ ਪਹਿਲਾਂ ਹੀ ਇਹ ਗੈਂਗ ਨੂੰ ਬਸਟ ਕੀਤਾ ਤੇ ਕਾਫੀ ਵਾਰਦਾਤਾਂ ਮੈਂ ਮੈਂ ਉਮੀਦ ਕਰਦਾ ਕਿ ਕਾਫੀ ਵਾਰਦਾਤਾਂ ਰੁਕੀ ਹੋਣ ਜਿਸ ਤਰ੍ਹਾਂ ਸਿੱਧੂ ਮੂਸੇ ਵਾਲੇ ਦਾ ਕੇਸ ਸੀ ਇਸ ਤਰ੍ਹਾਂ ਰਾਣਾ ਬਲਾ ਚੋਰੀ ਦਾ ਹੋਇਆ ਲਗਾਤਾਰ ਜਿਹੜੇ ਗੈਂਗਸਟਰ ਆ ਸਾਹਮਣੇ ਆ ਕੇ ਦੱਸਦੇ ਆ ਕਿ ਅਸੀਂ ਇਹਨਾਂ ਘਟਨਾਵਾਂ ਨੂੰ ਜਿਹੜਾ ਵਾਰਦਾਤਾਂ ਨੂੰ ਅੰਜam ਦੇ ਰਹੇ ਆ ਪਰ ਲੱਗਦਾ ਨਹੀਂ ਕਿ ਜਿਹੜੇ ਬਹੁਤ ਸਾਰੇ ਪੰਜਾਬ ਦੇ ਨੌਜਵਾਨ ਨੇ ਬੇਜ਼ਗਾਰ ਨੇ ਉਹਨਾਂ ਨੂੰ ਟ੍ਰੈਪ ਦੇ ਵਿੱਚ ਲਿਆ ਕੇ ਜਿਹੀਆਂ ਘਟਰਾਵਾਂ ਨੂੰ ਜਿਹੜਾ ਅੱਗੇ ਲਿਆਂਦਾ ਜਾ ਰਿਹਾ ਨਹੀਂ ਤਾਂ ਇਹ ਮੈਂ ਉਹੀ ਮੈਂ ਰਿਕੁਐਸਟ ਕੀਤੀ ਹੈ ਕਿ ਜੇ ਤੁਸੀਂ ਇਹਦਾ ਟ੍ਰੈਂਡ ਦੇਖੋਗੇ ਮੈਕਸਿਮਮ ਜਿਹੜੇ ਨਿਊ ਕਮਰ ਹੈਗੇ ਐਂਡ ਸਪੈਸ਼ਲੀ ਜੇ ਮੈਂ ਪਹਿਲਾਂ ਮੈਂ ਪਾਰਟਿਕੂਲਰ ਕੋਈ ਮੈਂ ਮੈਂਨਸ਼ਨ ਤੇ ਨਹੀਂ ਕਰਨਾ ਚਾਹੁੰਦਾ ਜਿਵੇਂ ਸਚਿਨ ਗੁਪਤਾ ਕੁਝ ਇਹੋ ਜਿਹੇ ਬੰਦੇ ਨੇ ਮਤਲਬ ਇਸ ਟਾਈਪ ਦੇ ਬੰਦੇ ਵੀ ਮਤਲਬ ਖਾਸ ਕਰਕੇ ਚਿੰਤਾਜਨਕ ਗੱਲ ਹੈਗੀ ਬਟ ਅਸੀਂ ਉਸਤੇ ਇਹ ਬਸ ਸਟੂਡੈਂਟ ਹੀ ਸੀਗੇ ਛੋਟਾ ਮੋਟਾ ਕੋਈ ਉਹ ਕਰਦੇ ਸੀਗੇ ਅਲਰੇਡੀ ਬਲੈਡਿੰਗ ਚੱਲ ਰਹੀ ਸੀ ਇਹ ਆਰਡਰ ਥਾਤੇ ਅਸੀਂ ਹਾਂਜੀ ਜਿਹੜੀ ਪਲੈਨਿੰਗ ਚੱਲ ਰਹੀ ਸੀ ਮੋਰਨ ਦੇ ਬਾਰੇ ਪਤਾ ਲੱਗਿਆ ਕਿ ਇਥੇ ਜੋ ਬੇਕਾਰ ਸਾਰੇ ਨਹੀਂ ਨਹੀਂ ਇਹ ਜਿਵੇਂ ਕਿ ਇਹ ਆਇਡੈਂਟੀਫਾਈ ਕਰਦੇ ਸੀਗੇ ਕੋਈ ਜੋ ਕੰਮ ਦਿੰਦਾ ਕਰਨ ਵਾਲਾ ਬੰਦਾ ਹੈਗਾ ਠੀਕ ਠਾਕ ਬੰਦਾ ਹੈਗਾ ਜਾਂ ਕਿਸੇ ਦੇ ਬਾਹਰ ਆਲਰੇਡੀ ਬੱਚੇ ਗਏ ਹੋਏ ਆ ਉਹਨਾਂ ਦੇ ਨਾਲ ਉੱਥੇ ਉਹ ਕੋਈ ਡਿਮਾਂਡ ਕਰਦੇ ਸੀਗੇ ਜੋ ਪਿੱਛੇ ਅਸੀਂ ਟ੍ਰੈਂਡ ਦੇਖਿਆ ਜੇ ਉੱਥੇ ਉਹ ਡਿਮਾਂਡ ਪੂਰੀ ਨਹੀਂ ਕਰਦੇ ਸੀਗੇ ਤੇ ਉੱਥੇ ਉਹਨਾਂ ਦੇ ਕਾਰਵਾਈ ਕਰਾਉਂਦੇ ਸੀਗੇ ਉਹੀ ਇਹ ਸਾਰੇ ਬੰਦੇ ਹਿੰਡਰਡ ਪਰਸੈਂਟ ਸਾਰੇ ਕਿਸਪਰੇਸ ਕੀਤੇ ਤੇ ਉਹ ਬੰਦੇ ਸਾਰੇ ਅਸੀਂ ਅਰੈਸਟ ਕੀਤੇ ਜਿਹੜੇ ਮੈਂ ਕਿਉਂ ਕੀਤਾ ਸੀ ਜਿਹੜਾ ਕਤਲ ਵਾਲੀ ਏਰੀਆ ਕਤਲ ਉਹ ਬੇਸਿਕਲੀ ਇਹ ਪਲਾਨਿੰਗ ਦੇ ਤਾਈਤੇ ਬੈਠੇ ਸੀਗੇ ਉਧਰ ਉਹ ਕਤਲ ਵੀ ਇਹਨਾਂ ਤੋਂ ਆਪਣੇ ਆਪ ਹੀ ਹੋਇਆ ਸੀਗਾ ਤੇ ਤੁਸੀਂ ਦੇਖਿਆ ਹੋਣਾ ਤਾਂ ਪੁਲਿਸ ਨੇ ਉਧਰ ਚ ਐਫ ਆਈ ਆਰ ਰਜਿਸਟਰਡ ਕੀਤੇ ਕਿਉਂਕਿ ਬਾਅਦ ਚ ਇਹ ਬੰਦੇ ਆਪਸ ਵਿੱਚ ਕੰਪਰੋਮਾਈਜ਼ ਕਰ ਲੈਂਦੇ ਹੁੰਦੇ ਨੇ ਨਹੀਂ ਇਹ ਐਕਚੁਅਲੀ ਉਥੇ ਬੈਠੇ ਸੀਗੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਕੋਈ ਪਲਾਨਿੰਗ ਵਾਸਤੇ ਇਨ ਦਾ ਮੀਨ ਟਾਈਮ ਇਨਾ ਤਾਂ ਉੱਥੇ ਕੋਈ ਗੋਲੀ ਚੱਲ ਨਹੀਂ ਉਹ ਇਨਾ ਦੇ ਨਾਲ ਹੀ ਸੀਗਾ ਬਟ ਕਿਉਂਕਿ ਕਿਉਂਕਿ ਇਹ ਕੋਈ ਕੰਪਲੇਨੈਂਟ ਤੋਂ ਇਹ ਕ੍ਰਾਈਮ ਨੂੰ ਛੁਪਾਉਣ ਵਾਸਤੇ ਇਹਨਾਂ ਨੇ ਕਈ ਤਰ੍ਹਾਂ ਦੇ ਬਹਾਨੇ ਮਾਰੇ ਬਟ ਜਿਹੜਾ ਸਾਡੇ ਡੀਐਸਪੀ ਸਾਹਿਬ ਉਥੇ ਗਏ ਸੀ ਕਿ ਉਹਨੇ ਬਹੁਤ ਹੀ ਸੰਜੀਦਗੀ ਨਾਲ ਇਨਵੈਸਟੀਗੇਸ਼ਨ ਕਰੀ ਹੈ ਤੇ ਪੁਲਿਸ ਉਸਮੇ ਕੰਪਲੇਨੈਂਟ ਬਣੀ ਹੈ ਤਾਂ ਕਿ ਇਹਨਾਂ ਨੂੰ ਸਜ਼ਾ ਦਿਲਾਈ ਸਰ ਜੀ ਇਹਦਾ ਕੀ ਹੋਇਆ ਉਹ ਇਹਨਾਂ ਦੇ ਨਾਲ ਹੀ ਮੈਂਬਰ ਸੀ ਇਹਨਾਂ ਦੇ ਨਾਲ ਹੀ ਮੈਂਬਰ ਸੀ ਅਮਰ ਸਿੰਘ ਚਾਲਦੇ ਅਮਰ ਸਿੰਘ ਚਾਲਦੇ ਰਿਗਾਰਡਿੰਗ ਕਿਸ ਤਰ੍ਹਾਂ ਦੀ ਆਊਟਪੁੱਟ ਜਿਹੜੀ ਹੈ ਸਹੀ ਦੇਖੋ ਅਮ ਆਪਣੇ ਐਕਸਾਈਜੀ ਸਾਹਿਬ ਵਾਲੇ ਕੇਸ ਮੇ ਪੁਲਿਸ ਨੇ ਬਹੁਤ ਹੀ ਸੋਸ਼ਲ ਮੀਡੀਆ ਤੇ ਕੈਂਪੇਨਿੰਗ ਚਲਾਉਂਦੇ ਆ ਈਵਨ ਸਾਡੇ ਜਿੰਨੇ ਵੀ ਪ੍ਰੋਗਰਾਮ ਹੁੰਦੇ VD VDC ਕੇ ਪ੍ਰੋਗਰਾਮ ਹੁੰਦੇ ਨੇ ਸਾਡੇ ਵਿਲੇਜ ਡਿਫੈਂਸ ਕਮੇਟੀ ਜੀ ਅਸੀਂ ਬਣਾਈ ਹੈ ਅਸੀਂ ਅਵੇਰਨੈਸ ਕੈਂਪ ਵੀ ਚਲਾਉਂਦੇ ਆ ਸਾਈਬਰ ਦੇ ਥਰੂ ਵੀ ਅਸੀਂ ਪਿੱਛੇ ਇੱਕ ਅਵੇਰਨੈਸ ਕੈਂਪੇਨਿੰਗ ਚਲਾਈ ਸੀਗੀ ਅਸੀਂ ਟਾਈਮ ਟੂ ਟਾਈਮ ਯੂਥ ਨੂੰ ਅਵੇਅਰ ਕਰਦੇ ਆ ਕਿ ਛੋਟੇ ਲਾਲਚ ਆ ਕੇ ਕੋਈ ਵੱਡੇ ਕ੍ਰਾਈਮ ਚ ਫਸਣ ਦੀ ਲੋੜ ਨਹੀਂ ਹੈ ਜਿਹੜੀ ਅੱਜ ਦੀ ਚੰਗੀ ਚੰਗੀ